ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਨਸ਼ਿਆਂ ਵਿਰੁੱਧ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਫਾਜ਼ਿਲਕਾ ਜ਼ਿਲ੍ਹੇ ਦੇ ਅਰਨੀਵਾਲਾ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਕਾਰਵਾਈ ਕੀਤੀ ਹੈ। ਫਾਜ਼ਿਲਕਾ ਦੇ SSP ਵਰਿੰਦਰ ਸਿੰਘ ਬਰਾੜ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਫਾਜ਼ਿਲਕਾ ਅਰਨੀਵਾਲਾ ਵਿੱਚ ਨਸ਼ੇ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਨਸ਼ੇ ਦੇ ਸੌਦਾਗਰਾਂ ਨੂੰ ਨੱਥ ਪਾਉਣ ਲਈ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ।
ਬਹੁਤ ਵਧੀਆ ਉਪਰਾਲਾ ਕਰਦੀ ਹੈ ਜੀ ਪੰਜਾਬ ਪੁਲਿਸ। ਇਹ ਨਸ਼ਿਆਂ ਨੂੰ ਰੋਕਥਾਮ ਵਾਸਤੇ ਬਹੁਤ ਵਧੀਆ ਕਰ ਰਹੀ ਹੈ ਗਵਰਨਮੈਂਟ। ਇਹ ਇਦਾਂ ਹੀ ਚਾਹੀਦੀ ਹੈ ਜੀ। ਜਿੰਨੇ ਨੌਜਵਾਨ ਆ ਵਿਚਾਰੇ ਬਹੁਤ ਇਸ ਗੰਦੇ ਨਸ਼ੇ ਦੇ ਵਿੱਚ ਜਾ ਕੇ ਦਲਦਲ 'ਚ ਫਸੇ ਆ।
ਇਹ ਜੀ ਸਾਰਾ ਇਲਾਕਾ ਬਹੁਤ ਖੁਸ਼ ਹੈ ਕਿਉਂਕਿ ਜਿਹੜਾ ਪੰਜਾਬ ਸਰਕਾਰ ਦਾ ਮਿਸ਼ਨ ਹੈ ਨਸ਼ਿਆਂ ਵਿਰੁੱਧ ਚੱਲ ਰਿਹਾ ਜੀ। ਸਾਡੀ ਅਪੀਲ ਹੈ, ਜੇ ਕੋਈ ਸਾਡਾ ਸਾਥੀ ਗਲਤ ਕੰਮ ਕਰਦਾ, ਆਓ ਆਪਾਂ ਗਲਤ ਕੰਮ ਛੱਡੀਏ, ਸਹੀ ਰਾਹ ਲੱਗੀਏ, ਕਿਉਂਕਿ ਜੇ ਛੱਤਾਂ ਬਣਾਈਆਂ ਗਲਤ ਤਰੀਕੇ ਨਾਲ ਬਣਾਈਆਂ, ਉਹ ਗਲਤ ਕੰਮ ਬਿਲਕੁਲ ਜੀ, ਪਰ ਸਰਕਾਰ ਵੀ ਸਹੀ ਕਰ ਰਹੀ ਹੈ ਕਿਉਂਕਿ ਸਾਰੇ ਲੋਕ ਹੀ ਦੁਖੀ ਨੇ। ਤੇ ਮੈਂ ਦੂਜੇ ਜਿੰਨੇ ਵੀ ਸਾਥੀ ਕੋਈ ਗਲਤ ਕੰਮ ਕਰ ਰਹੇ, ਉਹਨਾਂ ਨੂੰ ਬੇਨਤੀ ਹੈ ਵੀ ਇਹ ਕੰਮ ਛੱਡੋ ਨਸ਼ਿਆਂ ਵਾਲੇ, ਆਪਾਂ ਖੇਡਾਂ ਨਾਲ ਜੁੜੀਏ, ਚੰਗਾ ਰੰਗਲਾ ਪੰਜਾਬ ਬਣਾਈਏ। ਤੇ ਅਸੀਂ ਬਿਲਕੁਲ ਸੰਤੁਸ਼ਟ ਹੈ ਕਾਰਵਾਈ ਤੋਂ। ਤੇ ਦੂਜੇ ਜਿੰਨੇ ਵੀ ਸਾਥੀ ਕੋਈ ਮੀਡੀਆ ਤੁਹਾਡੇ ਸੁਨੇਹਾ ਦੇਣਾ ਚਾਹੁੰਦੇ ਹਾਂ ਅਸੀਂ ਤੇ ਸਾਡੇ ਭੈਣ ਭਰਾ ਨੇ, ਅਸੀਂ ਚਾਹੁੰਦੇ ਨਹੀਂ, ਸਰਕਾਰ ਨਹੀਂ ਚਾਹੁੰਦੀ ਕਿਸੇ ਦਾ ਘਰ ਤੋੜਿਆ ਜਾਵੇ, ਪਰ ਜੇ ਕੋਈ ਗਲਤ ਕੰਮ ਨਾਲ, ਗਲਤ ਤਰੀਕੇ ਨਾਲ ਪ੍ਰਾਪਰਟੀ ਬਣਾ ਰਿਹਾ ਜਾਂ ਸਮਾਜ ਦੇ ਵਿੱਚ ਗਲਤ ਕੰਮ ਕਰ ਰਿਹਾ, ਤਾਂ ਬਿਲਕੁਲ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ।
ਬਹੁਤ ਵਧੀਆ ਜੀ ਹੈਗੀ, ਜਿਹੜਾ ਨਸ਼ੇ ਖਿਲਾਫ ਇਹ ਗੱਲ ਚਲਾਈ, ਮੁਹਿੰਮ ਚਲਾਈ ਹੈਗੀ ਹੈ। ਹਾਂਜੀ, ਬਹੁਤ ਵਧੀਆ ਹੈਗਾ ਜੀ। ਪਰ ਲੇਕਿਨ ਇਹ ਹੈ, ਜਿਹੜੇ ਜਿਹੜੇ ਹੈਗੇ ਵੀ ਸੀ, ਇਹ ਨਹੀਂ ਕੋਈ ਵਿੱਚ ਛੱਡਣਾ ਚਾਹੀਦਾ। ਨਸ਼ੇ ਵਾਲੇ ਹੋਰ ਵੀ ਬਥੇਰੇ ਹੈਗੇ ਆ, ਸਾਰਿਆਂ ਦੀ ਛਾਣਬੀਣ ਕਰਕੇ ਸਾਰਿਆਂ ਨਾਲ ਇਹ ਕੰਮ ਹੋਣਾ ਚਾਹੀਦਾ।
ਪੁਲਿਸ ਨੇ ਉਪਰਾਲਾ ਕੀਤਾ, ਉਹ ਸਹੀ ਕੀਤਾ ਨਸ਼ਿਆਂ ਦੇ ਵਿਰੁੱਧ 'ਚ। ਜੋ ਨਸ਼ੇ ਵੇਚ ਕੇ ਜੋ ਆਪਣੀ ਕੋਠੀ ਜਾਂ ਕੋਈ ਜਾਇਦਾਦ ਬਣਾਉਂਦਾ ਤਾਂ ਉਹ ਬਿਲਕੁਲ ਗਲਤ ਹੈ। ਤੇ ਨਸ਼ੇ ਛੱਡ ਕੇ ਸਿੱਧੇ ਰਸਤੇ 'ਤੇ ਆ ਜਾਓ, ਸਹੀ ਢੰਗ ਨਾਲ ਕਮਾਈ ਕਰੋ, ਸਹੀ ਢੰਗ ਨਾਲ ਰਹੋ ਤੇ ਕਿਸੇ ਦੇ ਬੱਚਿਆਂ ਤੇ ਇਹਨਾਂ ਦਾ ਨਸ਼ਿਆਂ ਦਾ ਅਸਰ ਨਾ ਹੋ ਸਕੇ।
ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ, ਸਹੀ ਕੀਤੀ ਗਈ ਹੈ ਤੇ ਵਧੀਆ ਉਪਰਾਲਾ।
ਨੂੰ ਲੈ ਕੇ ਜਿਹੜੇ ਅਸੀਂ ਚੱਲੇ ਆ ਤੇ ਡੀਜੀ ਸਰ ਦੀ, ਪੰਜਾਬ ਗਵਰਨਮੈਂਟ ਦੀ ਇੰਸਟਰਕਸ਼ਨ 'ਚ ਜਿਹੜਾ ਹੈਗਾ ਆਪਾਂ ਡੈਮੋਲੀਸ਼ਨ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ, ਜਿਹਦੇ 'ਚ ਸਭ ਤੋਂ ਪਹਿਲਾਂ ਲੁਧਿਆਣਾ ਤੋਂ ਆਗਾਜ਼ ਹੋਇਆ ਸੀ। ਅਸੀਂ ਜਿਹੜਾ ਹੈਗਾ ਇਹ ਡਰੱਗਸ ਦੇ ਖਿਲਾਫ ਜਿਹੜੀ ਡੈਮੋਲੀਸ਼ਨ ਦੀ ਮੁਹਿੰਮ ਹੈਗਾ, ਇਹਦੇ 'ਚ ਸਾਡੀ ਸੈਕੰਡ ਡੈਮੋਲੀਸ਼ਨ ਹੈਗੀ ਹੈ। ਪਹਿਲਾਂ ਇੱਕ ਹੋਰ ਸਮਗਲਰ ਸੀਗਾ ਕਾਫੀ ਵੱਡਾ, ਉਹਦੀ ਕੀਤੀ ਸੀ। ਅੱਜ ਇੱਥੇ ਸਾਰੇ ਫੋਰਸ ਨਾਲ ਇਕੱਠੇ ਹੋ ਕੇ, ਸਾਰੇ ਐਡਮਿਨਿਸਟ੍ਰੇਸ਼ਨ ਨਾਲ ਆ ਕੇ ਅੱਜ ਅਸੀਂ ਇਹਦੀ ਜਿਹੜਾ ਹੈਗਾ ਡਿਮੋਲਿਸ਼।